ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸਾਨੀ ਧਰਨਾ ਚੱਲ ਰਿਹਾ ਹੈ ਹਰਿਆਣੇ ਦੇ ਨੇੜੇ ਤੇੜੇ, ਜਿਹੜੇ ਪੰਜਾਬ ਨਾਲ ਬਾਰਡਰ ਲੱਗਦੇ ਨੇ, ਉਹਨਾਂ ਦੇ ਸਾਰੇ ਬਾਰਡਰਾਂ ਦੇ ਉੱਤੇ ਕਿਸਾਨ ਡਟੇ ਹੋਏ ਨੇ, ਠੀਕ ਹੈ ਜੀ। ਅਤੇ ਆਪਣੇ ਵੱਲੋਂ ਕਿਸਾਨ ਹਲੇ ਸ਼ਾਂਤ ਬੈਠੇ ਨੇ। ਹਰਿਆਣੇ ਵੱਲੋਂ ਖੱਟੜ ਸਰਕਾਰ ਹੈ, ਉਹਨਾਂ ਨੂੰ ਸੈਂਟਰ ਸਰਕਾਰ ਦੇ ਆਦੇਸ਼ ਨੇ ਜਾਂ ਉਹ ਆਪਦੀ ਮਰਜ਼ੀ ਕਰ ਰਹੀ ਆ ਪੁਲਿਸ ਫੋਰਸ। ਉੱਥੇ ਇੱਕ ਤਾਂ ਉਹ ਅੱਥਰੂ ਗੋਲ ਗੈਸ ਦੇ ਗੋਲੇ ਸਿੱਟ ਰਹੇ ਨੇ, ਹੈ ਨਾ, ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ,
ਹਾਂਜੀ। ਤੇ ਇੱਕ ਉਹ ਆਪਣੇ ਛੋਟੇ ਛੋਟੇ ਗੋਲੀਆਂ ਨੇ ਜੀ ਪਲਾਸਟਿਕ ਵਾਲੇ ਵਾਲੀਆਂ ਜਿਹਦੇ ਨਾਲ
ਪਲਾਸਟਿਕ ਗੋਲੀਆਂ। ਉਹਨਾਂ 'ਚ ਜੇ ਉਹ ਪਲਾਸਟਿਕ ਗੋਲੀਆਂ ਨੇ, ਫਿਰ ਉਹ ਸ਼ਰਲੇ ਜਿਹੇ ਕਿੱਥੋਂ ਆਉਂਦੇ ਨੇ ਜਿਹੜੇ ਕਿਸਾਨਾਂ ਦੇ ਉੱਤੇ ਸਰੀਰ ਦੇ ਉੱਤੇ ਨਿਸ਼ਾਨ ਪਾ ਰਹੇ ਨੇ, ਠੀਕ ਹੈ ਜੀ।
ਹੂੰ
ਅਤੇ ਇਹ ਚੀਜ਼ ਮੇਨ ਆ ਜਿਹੜੀ ਜਿੱਥੇ ਜਿਹੜੀ ਇਹ ਮੈਂ ਗੱਲ ਕਰਨੀ ਹੈ, ਮੈਂ ਗੱਲ ਕਰਨੀ ਇਸ ਮੈਟਰ 'ਤੇ ਵੀ ਜਦੋਂ ਇਹਨਾਂ ਨੂੰ ਸੈਂਟਰ ਸਰਕਾਰ ਵੱਲੋਂ ਆਦੇਸ਼ ਨਹੀਂ, ਮੀਟਿੰਗ ਦੇ ਉੱਤੇ ਉਹ ਸਾਫ਼ ਮੁੱਕਰ ਜਾਂਦੇ ਨੇ ਜਦੋਂ ਕਿਸਾਨਾਂ ਨਾਲ ਮੀਟਿੰਗ ਹੁੰਦੀ ਆ, ਹੈ ਨਾ, ਵੀ ਸਾਫ਼ ਮੁੱਕਰ ਜਾਂਦੇ ਨੇ ਵੀ ਸਾਡੇ ਨੇ ਇਹ ਸਾਡੇ ਵੱਲੋਂ ਨਹੀਂ ਹੋ ਰਿਹਾ, ਠੀਕ ਹੈ।
ਹੂੰ
ਜਿਹੜਾ ਨੈਸ਼ਨਲ ਮੀਡੀਆ, ਉਹ ਨੈਸ਼ਨਲ ਮੀਡੀਆ ਇਹ ਚੀਜ਼ ਦਿਖਾ ਰਿਹਾ ਵੀ ਕਿਸਾਨਾਂ ਵੱਲੋਂ ਪੁਲਿਸ ਫੋਰਸ 'ਤੇ ਹਮਲਾ ਕੀਤਾ ਜਾ ਰਿਹਾ ਹੈ, ਠੀਕ ਹੈ ਜੀ। ਨੈਸ਼ਨਲ ਮੀਡੀਆ ਮੋਦੀ ਦਾ, ਉਹ ਮੋਦੀ ਦੇ ਚੈਨਲ ਨੇ ਜਿਹੜੇ ਗੋਦੀ ਮੀਡੀਆ ਉਹ ਦਿਖਾ ਰਹੇ ਨੇ ਅਤੇ ਉਹੀ ਪਬਲਿਕ ਦੇ ਵਿੱਚ ਜਾ ਰਿਹਾ। ਅੰਧ ਭਗਤ ਨੇ ਜਿਹੜੇ ਮੋਦੀ ਦੇ, ਉਹ ਇਹ ਚੀਜ਼ ਨੂੰ ਬੜਾ ਚੜ੍ਹਾ ਕੇ ਦੱਸਦੇ ਨੇ ਵੀ ਕਿਸਾਨਾਂ ਨੇ ਪੰਜਾਬ ਨੂੰ ਅੱਡ ਕਰਨਾ। ਅਤੇ ਇੱਕ ਮੈਟਰ ਇੱਥੇ ਇਹ ਵੀ ਹੈ ਵੀ ਜਿਹੜੀਆਂ ਸਰਕਾਰਾਂ ਇਹ ਕੁਛ ਕਰ ਰਹੀਆਂ ਨੇ ਬਾਰਡਰ ਦੇ ਉੱਤੇ, ਅੱਥਰੂ ਗੋਲੇ ਚਲਾ ਰਹੇ ਨੇ, ਪਲਾਸਟਿਕ ਗੋਲੀਆਂ ਚਲਾ ਰਹੇ ਆ ਜਾਂ ਲਾਠੀ ਚਾਰਜ ਜੋ ਵੀ ਚਲਾ ਰਹੇ ਨੇ, ਬੰਬ ਗੋਲੇ, ਇਹ ਉਹਦਾ ਜਿਹੜਾ ਨੁਕਸਾਨ ਹੋ ਰਿਹਾ, ਮੁੰਡੇ ਦੀ ਕਿਸੇ ਦੀ ਅੱਖ ਨਿਕਲ ਗਈ, ਕਿਸੇ ਦੀ ਲੱਤ ਗਈ, ਕਿਸੇ ਦੀ ਬਾਂਹ ਗਈ, ਜੋ ਵੀ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਪ੍ਰਤੀ ਕੇਸ ਕਿੱਥੇ ਲੱਗੂ? ਸਰਕਾਰਾਂ ਦੇ ਉੱਤੇ ਕਦੋਂ ਇਹ ਚੀਜ਼ ਦਾ ਸਰਕਾਰਾਂ ਨੂੰ ਕਿਵੇਂ ਪਤਾ ਲੱਗੂ ਵੀ ਹਾਂ ਇਹ ਕੁਛ ਹੋ ਰਿਹਾ, ਜਿਹੜਾ ਵੀ ਇਹ ਕੁਛ ਹੋ ਰਿਹਾ, ਨੁਕਸਾਨ ਹੋ ਰਿਹਾ ਲੋਕਾਂ ਦਾ, ਵੀ ਹਾਂ ਭਰਪਾਈ ਕੌਣ ਕਰੂਗਾ, ਭਰਪਾਈ ਕੌਣ ਕਰੂਗਾ?
ਇਹ ਨੁਕਸਾਨ ਦੇ ਭੁਗਤਾਨ ਕੌ- ਕੌਣ ਕਰੂਗਾ?
ਠੀਕ ਹੈ। ਸਰਕਾਰ ਤੱਕ ਆਵਾਜ਼ ਪਹੁੰਚਦੀ ਨਹੀਂ, ਸਰਕਾਰ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਸਰਕਾਰ ਕਹਿ ਦਿੰਦੀ ਹੈ, ਜਿਹੜਾ ਵੀ ਮੂਹਰੇ ਕੋਈ ਮੰਤਰੀ ਜਾਂ ਕੋਈ ਅਫਸਰ ਗੱਲ ਕਰਨ ਆਉਂਦਾ, ਉਹ ਇਹ ਗੱਲ ਕਹਿ ਕੇ ਪੱਲਾ ਝਾੜ ਲੈਂਦਾ ਵੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ, ਅਸੀਂ ਇਨਕੁਆਇਰੀ ਕਰਾਵਾਂਗੇ, ਇਨਕੁਆਇਰੀ ਕਰਾਵਾਂਗੇ। ਉਹ ਇਨਕੁਆਇਰੀ ਸਾਲੋ ਸਾਲ ਚੱਲਦੀਆਂ ਰਹਿੰਦੀਆਂ ਨੇ। ਉਦੋਂ ਬਾਅਦ ਇਹ ਹਫ਼ਤੇ ਦਸ ਦਿਨਾਂ ਬਾਅਦ ਜੇ ਕੋਈ ਸਾਬਤ ਹੁੰਦਾ ਵੀ ਹਾਂ ਅਫਸਰ ਗਲਤ ਸੀ, ਉਹ ਦਸ ਦਿਨ ਪੰਜ ਦਿਨਾਂ ਸਸਪੈਂਡ ਕਰਕੇ ਉਹਨੂੰ ਡਿਊਟੀ ਬਦਲ ਕੇ ਕਿਤੇ ਹੋਰ ਲਾ ਦਿੰਦੇ ਨੇ, ਠੀਕ ਹੈ। ਵੀ ਇਸ ਚੀਜ਼ ਨੂੰ ਕਿਹਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ ਵੀ ਜਿਹੜਾ ਉੱਥੇ ਨੁਕਸਾਨ ਹੋ ਰਿਹਾ ਕਿਸੇ ਦੀ ਮੁੰਡੇ ਦੀ, ਮੈਂ ਦੇਖਿਆ ਵੀਡੀਓ, ਇੱਕ ਦੀ ਅੱਖ ਨਿਕਲ ਗਈ, ਇੱਕ ਦੇ ਗੁੱਟ ਟੁੱਟ ਗਿਆ, ਲੱਤਾਂ ਬਾਹਾਂ ਸੱਟਾਂ ਫੇਟਾਂ ਲੱਗੀਆਂ ਨੇ, ਜੇ ਉਹ ਪਲਾਸਟਿਕ ਗੋਲੀਆਂ ਕਹਿ ਕੇ ਮਾਰ ਰਹੇ ਨੇ, ਉਹ ਜੋ ਸ਼ਰਰੇ ਨਿਕਲ ਰਹੇ ਨੇ, ਜ਼ਖਮ ਕਰਦੇ ਨੇ, ਇੰਨੇ ਸਰੀਰ ਦੇ ਵਿੱਚ ਮੋਰੀਆਂ ਬਣਾਈਆਂ ਪਈਆਂ ਨੇ, ਜਾਲੀ ਵਾਂਗੂ ਕਰਿਆ ਪਿਆ ਸਰੀਰ।
ਇੱਕ ਤਾਂ ਪੈਰ ਛੜਲੇ ਜ਼ਖਮ ਕਰਦੇ ਨੇ ਜੀ ਉਹ ਬਹੁਤ ਵੱਡੇ ਵੱਡੇ।
ਮੈਂ ਤੁਹਾਨੂੰ ਦਿਖਾਊਂਗਾ ਜੇ ਮੈਨੂੰ ਫੋਟੋ ਲੱਭ ਗਈ ਉਹ, ਠੀਕ ਹੈ। ਉਹਦਾ ਨੁਕਸਾਨ ਕੌਣ ਦੇਊਗਾ? ਠੀਕ ਹੈ, ਸਰਕਾਰ ਦੇਊਗੀ ਜਾਂ ਫਿਰ ਕਿਸਾਨੀ ਧਰਨੇ ਵਾਲੇ ਨੇ? ਜੇ ਆਪਾਂ ਗੱਲ ਕਰੀਏ ਕਿਸਾਨੀ ਧਰਨੇ ਵਾਲੇ, ਕਿਸਾਨੀ ਧਰਨੇ ਵਾਲੇ ਤਾਂ ਉਹਨਾਂ ਨੂੰ ਸਾਂਭੀ ਜਾਂਦੇ ਨੇ, ਜਿਹੜੇ ਨੁਕਸਾਨ ਹੋਈ ਜਾਂਦੇ ਉੱਤੇ ਸੇਵਾ ਲੱਗੀ ਹੋਈ ਹੈ, ਖਾਲਸਾ ਏਡ ਆ ਰਹੀ ਆ, ਹੋਰ ਸੰਸਥਾਵਾਂ ਬਹੁਤ ਪਹੁੰਚ ਰਹੀਆਂ ਨੇ। ਵੀ ਇਸ ਚੀਜ਼ ਦਾ ਸਰਕਾਰ ਨੂੰ ਕੀ ਪਤਾ ਲੱਗੂਗਾ ਵੀ ਆਹ ਕੁਛ ਅਸੀਂ ਕਰੀ ਜਾਂਦੇ ਹਾਂ? ਸਰਕਾਰ ਦੇ ਉੱਤੇ ਕਾਰਵਾਈ ਕੌਣ ਕਰੂਗਾ?
ਨਾਲੇ ਜਦੋਂ ਜਦੋਂ ਇਹ ਗੱਲ ਹੀ ਚੱਲਦੀ ਪਈ ਹੈ ਵੀ ਮੀਟਿੰਗ ਚੱਲਦੀ ਪਈ ਹੈ, ਮੀਟਿੰਗ ਦੇ ਵਿੱਚ ਇੱਦਾਂ ਤਸ਼ੱਦਦ ਕਰਨ ਦੀ ਤਾਂ ਲੋੜ ਹੀ ਨਹੀਂ। ਮੀਟਿੰਗ ਚੱਲਦੀ ਪਈ, ਉਹ ਫਿਰ ਵੀ ਅੱਥਰੂ ਗੋਲੇ ਹੋਰ ਗੋਲੀਆਂ ਵਗੈਰਾ ਜਿਹੜੇ ਵੀ ਸਿੱਟੀ ਜਾਂਦੇ ਨੇ, ਇਹਦਾ ਤਾਂ ਕੋਈ ਮਤਲਬ ਹੀ ਨਹੀਂ।
ਅਟੈਕ ਕਰ ਰਹੇ ਨੇ,
ਉਹ ਆਪਣਾ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਕੁਛ ਕਰ ਰਹੇ ਨੇ, ਪੱਟਣਾ ਹੋਵੇ ਉਹ ਅੱਧੇ ਘੰਟੇ 'ਚ ਪੱਟ ਕੇ ਸਾਰਾ ਕੁਝ ਟੱਪ ਜਾਣ ਟੱਪ ਜਾਣ।
ਪੱਚ ਕੇ ਟੱਪ ਜਾਣ, ਉਹ ਇੱਕ
ਕੋਈ ਜ਼ਿਆਦਾ ਕਿਸਾਨਾਂ ਦੇ ਤਾਂ ਰੋਟੀ ਖਾਂਦੇ ਦੇ ਉੱਤੇ ਸਿੱਟਿਆ ਜਾ ਰਿਹਾ ਅਤੇ ਉਹ ਉਹ- ਉਹਨਾਂ ਉਹ ਫਿਰ ਆਪਣੇ ਵਾਲੇ ਵੀ ਫਿਰ ਚੰਗੇ ਨੇ, ਉਹਨਾਂ ਨੂੰ ਸ ਉਹ ਕਰਦੇ ਨੇ ਰੋਟੀ ਰੋਟੀ ਖਾਣ ਦਾ ਸਮਾਂ ਦਿੰਦੇ ਨੇ, ਕੁਛ ਵੀ ਦਿੰਦੇ ਨੇ।
ਉੱਤੇ ਸਿੱਟੀ ਜਾਂਦੇ ਨੇ, ਖਾਣ ਨਹੀਂ ਦਿੰਦੇ। ਚੰਗੇ ਨੇ, ਕੁਛ ਕਹਿੰਦੇ ਨਹੀਂ, ਕੁਛ ਕਹਿੰਦੇ ਨਹੀਂ ਹੈਗੇ।
ਸਗੋਂ ਜੀ ਇੱਕ ਦੋ ਮੈਂ ਵੀਡੀਓ ਦੇਖੀ ਸੀ ਕੱਲ੍ਹ, ਦੋ ਬੰਦੇ ਚਾਹ ਪੁੱਛਣ ਗਏ ਨੇ, ਚਾਹ ਪੁੱਛਣ ਜਾਣ ਦੇ ਨਾਲ ਹੀ ਉਹਨਾਂ ਡੰਡਾ ਮਾਰਿਆ। ਦੱਸੋ ਇਹ ਕਿਹੜੇ ਪਾਸੋਂ ਹੋਏ?
ਹੁਣ ਇੱਥੇ ਇੱਥੇ ਇੱਕ ਗੱਲ ਹੋਰ ਹੈ, ਜੇ ਜਦੋਂ ਤਾਂ ਕੋਈ ਕਿਸਾਨ ਅੜ ਜਾਂਦਾ ਇਹਨਾਂ ਨੂੰ, ਉਦੋਂ ਤਾਂ ਇਹ ਇਕੱਲੇ ਨੂੰ ਪੰਜਾ ਪੁਲਿਸ ਵਾਲੇ ਵੀਹ ਵੀਹ ਜਾਣੇ ਰਲ ਕੇ ਡਾਂਗਾਂ ਨਾਲ ਕੁੱਟਦੇ ਨੇ, ਠੀਕ ਹੈ।
ਹੂੰ ਹੂੰ ਹੂੰ
ਸਾਡੇ ਵਾਲੇ ਕਿਸਾਨੀ ਭਰਾ ਜਿਹੜੇ ਵੀ ਉੱਥੇ ਬਾਰਡਰਾਂ 'ਤੇ ਬੈਠੇ ਨੇ, ਉਹ ਇਹ ਗੱਲ ਕਹਿ ਕੇ ਛੱਡ ਦਿੰਦੇ ਨੇ ਵੀ ਚੱਲ ਕੋਈ ਗੱਲ ਨਹੀਂ, ਤੂੰ ਜਾ ਯਾਰ, ਤੇਰੀ ਵੀ ਡਿਊਟੀ ਹੈ।
ਹੂੰ
ਵੀ ਉਹ ਵੀ ਜਿਹੜਾ ਸਿੱਧਾ ਇਹੀ ਗੱਲ ਵੀ ਸਿੱਧਾ ਮਾਰਨ ਤੱਕ ਜਾਂਦੇ ਨੇ, ਉਹਨਾਂ ਦੇ ਆਪਦੇ ਦਿਲ ਨਹੀਂ ਹੈਗੇ ਵੀ ਚੱਲ ਕੋਈ ਨਹੀਂ ਯਾਰ, ਬੰਦਾ ਸਾਨੂੰ ਰੋਟੀ ਪਾਣੀ ਖਵਾਉਣ ਆਇਆ, ਵੀ ਅਸੀਂ ਨਾ ਕੁਛ ਕਹੀਏ,
ਇਹ ਹੂੰ ਹੂੰ ਕੁੱਲ ਮਿਲਾ ਕੇ ਸਰਕਾਰ ਤਾਂ ਇਹੀ ਚਾਹੁੰਦੀ ਹੈ ਵੀ ਇਹਨਾਂ ਤੋਂ ਕੋਈ ਬਹਾਨਾ ਮਿਲੇ, ਵੀ ਹੁਣ ਇਹਨਾਂ ਨੂੰ ਕੁੱਟੋ ਵੀ ਪਹਿਲ ਵੀ ਇਹਨਾਂ ਦੀ ਤਾਂ ਕੋਈ ਗਲਤੀ ਆਣੀ ਨਹੀਂ, ਜਦੋਂ ਕਿਸਾਨ ਕੁਛ ਕਰਨਗੇ ਤਾਂ ਗਲਤੀ ਆਊਗੀ, ਵੀ ਇਹਨਾਂ ਦੇ ਕਾਨੂੰਨ ਵਾਸਤੇ ਆਪਾਂ ਉਹ ਕਰਿਆ ਜਾਵੇ।
ਬਹਾਨਾ ਮਿਲੇ। ਹੈ ਨਹੀਂ। ਹਾਂ, ਵੀ ਸਰਕਾਰ ਸਰਕਾਰ ਨੂੰ ਕਿਸੇ ਨੂੰ ਜਵਾਬ ਨਹੀਂ ਦੇਣਾ ਪੈਂਦਾ, ਉਹਦੇ ਜਵਾਬਦੇਹੀ ਨਹੀਂ ਹੈਗੀ।
ਹੂੰ ਲੋਕਾਂ
ਜੇ ਕੋਈ ਜਵਾਬਦੇਹੀ ਹੋਵੇ ਤਾਂ ਉਹ ਇਹ ਕੁਛ ਨਾ ਕਰੇ ਜਿਹੜਾ ਇਸ ਟਾਈਮ ਹਰਿਆਣਾ ਸਰਕਾਰ ਕਰ ਰਹੀ ਆ।
ਹੂੰ ਕਾਨੂੰਨ ਹੀ ਬਣੇ ਹੀ ਬਸ ਉਹੀ ਗੱਲ ਹੋ ਗਈ, ਸਰਕਾਰਾਂ ਵਾਸਤੇ ਕੋਈ ਕਾਨੂੰਨ ਨਹੀਂ, ਕਾਨੂੰਨ ਹੀ ਆਪਣੇ ਵਰਗੇ ਆਮ ਲੋਕਾਂ ਵਾ ਆਪਣੇ ਲੋਕਾਂ ਵਾਸਤੇ ਕਾਨੂੰਨ ਆ, ਹੋਰ ਕੋਈ ਕਾਨੂੰਨ ਨਹੀਂ।
ਕਰੂ ਕਾਨੂੰਨ ਹੈਗਾ ਗਰੀਬਾਂ ਵਾਸਤੇ, ਹਾਂ, ਸਰ ਸਰਕਾਰ ਵਾਸਤੇ ਜਾਂ ਸਰਕਾਰੀ ਬੰਦੇ ਦੇ ਉੱਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ।
ਨਹੀਂ ਹੁੰਦਾ।
ਹਰਿਆਣੇ ਦੇ ਵਿੱਚ ਖਬਰਾਂ ਨੈੱਟ ਕਰਕੇ ਨਹੀਂ ਆ ਰਹੀਆਂ, ਪਰ ਫੋਨਾਂ ਰਾਹੀਂ ਪਤਾ ਲੱਗ ਰਹੀਆਂ ਨੇ ਵੀ ਹਰਿਆਣੇ ਦੇ ਵਿੱਚ ਸਰਕਾਰਾਂ ਸਰਕਾਰ ਪੁਲਿਸ ਰਾਹੀਂ ਸਾਫ਼ ਧਮਕੀਆਂ ਦੇ ਰਹੀ ਹੈ ਵੀ ਅਸੀਂ ਤੁਹਾਡੇ ਲਾਇਸੈਂਸ ਰੱਦ ਕਰ ਦਾਂਗੇ, ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ, ਤੁਹਾਡਾ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਵੀ ਪੂਰਾ ਡਰਾਇਆ ਜਾ ਰਿਹਾ। ਤੇ ਇੱਕ ਅੱਜ ਸਵੇਰ ਦੀ ਖਬਰ ਆ ਮੈਂ ਦੇਖੀ ਹੈ, ਹੋਰ ਸਟੇਟਾਂ ਦੇ ਕਿਸਾਨ ਵੀ ਆ ਗਏ। ਇਹ ਮੁੱਦਾ ਇਕੱਲੇ ਕਿਸਾਨਾਂ ਦਾ ਨਹੀਂ ਹੈਗਾ, ਇਹ ਵਰਲਡ ਲੈਵਲ 'ਤੇ ਚੱਲ ਰਿਹਾ। ਯੂਰਪ ਦੇ ਵੀਹ ਬਾਈ ਦੇਸ਼ਾਂ ਵਿੱਚ ਵੀ ਇਹ ਚੀਜ਼ ਚੱਲ ਰਹੀ ਆ, ਇਹ ਪ੍ਰੋਟੈਸਟ ਪ੍ਰੋਟੈਸਟ ਚੱਲ ਰਹੇ ਨੇ ਸਾਰੇ ਕਿਤੇ। ਤਾਂ ਇਸ ਕਰਕੇ ਬੇਨਤੀ ਆ ਵੀ ਹੁਣ ਸਾਰੇ ਇਕੱਠੇ ਹੋ ਜਾਓ, ਹੁਣ ਟਾਈਮ ਆ। ਜੇ ਕਿਸੇ ਦਾ ਮੋਦੀ ਜਿੱਤ ਗਏ ਨੇ, ਸਾਰੇ ਦੇਸ਼ ਦੀ ਐਸੀ ਤੈਸੀ ਕਰ ਦੇਣੀ ਹੈ, ਖਾਸ ਕਰ ਪੰਜਾਬ ਨਾਲ ਇਹਦੀ ਬਣਦੀ ਨਹੀਂ, ਪੰਜਾਬ ਤੇ ਹਰਿਆਣਾ, ਠੀਕ ਹੈ, ਬਣਦੀ ਨਹੀਂ। ਇਹਨੇ ਪੰਜਾਬ ਤੇ ਹਰਿਆਣੇ ਨੂੰ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ ਇਹ। ਇਸ ਕਰਕੇ ਬਚੋ ਜਿੰਨਾ ਬਚਿਆ ਜਾਂਦਾ, ਇਹਨਾਂ ਨੂੰ ਵੋਟਾਂ ਵੋਟਾਂ ਹੁਣ ਇਸ ਵਾਰ ਜਿੱਤਣ ਦਾ ਚਾਂਸ ਨਾ ਦਿਓ। ਜਿਹੜੇ ਅੰਧ ਭਗਤ ਨੇ ਉਹ ਚੰਗੀ ਤਰ੍ਹਾਂ ਜ਼ਮੀਨੀ ਪੱਧਰ 'ਤੇ ਉਤਰ ਕੇ ਜਾਂਚ ਪੜਤਾਲ ਕਰਕੇ ਫੇਰ ਬੋਲਣ ਵੀ ਐਂ। ਧੰਨਵਾਦ।